ਕੋਇਦਾਂ ਕਿ ਮੈਂ ਜਦੋਂ ਸੁਰਿੰਦਾ ਸ਼ਰਮਾ ਦਾ ਇੱਕ ਇੱਕ ਪੋਸਟ ਪੜ੍ਹੀ ਸੀਗੀ ਉਹਦੇ ਤੇ ਕਿ ਉਹ ਬਹੁਤ ਦੁਖੀ ਹੈ ਔਰ ਉਹਨੂੰ ਕਹਿੰਦੀ ਕਿ ਮੈਨੂੰ ਰੋਟੀ ਖਾਣ ਜੋਗਾ ਵੀ ਛੱਡ ਦੋ ਤੇ ਉਸ ਨੂੰ ਪੜਨ ਤੋਂ ਬਾਅਦ ਮੈਂ ਸੁਰਿੰਦਾ ਨੂੰ ਕਾਲ ਕੀਤੀ ਆ ਉਹਦੇ ਨਾਲ ਬੜੀ ਬੜੀ ਲੰਬੀ ਗੱਲ ਹੋਈ ਆ ਉਹਨੇ ਮੈਨੂੰ ਜੋ ਡਿਟੇਲਸ ਦੱਸੇ ਨੇ ਉਹ ਬਹੁਤ ਹੀ ਹੈਰਾਨ ਕਰਨ ਵਾਲੇ ਡਿਟੇਲਸ ਸੀਗੇ ਕਿ ਐਨੇ ਸਾਲਾਂ ਤੋਂ ਉਹ ਕੰਮ ਕਰ ਰਹੀ ਆ ਉਸ ਪ੍ਰੋਡਿਊਸਰ ਦੇ ਨਾਲ ਲੇਕਿਨ ਅੱਜ ਤੱਕ ਉਹਨੂੰ ਇੱਕ ਵੀ ਪੈਸਾ ਉਹਦੇ ਅਕਾਊਂਟ 'ਚ ਨਹੀਂ ਪਾਇਆ ਗਿਆ ਉਹਨੂੰ ਕੋਈ ਪੇਮੈਂਟ ਨਹੀਂ ਹੋਈ ਔਰ ਜਦੋਂ ਉਹਨੇ ਪਹਿਲਾਂ ਤੇ ਉਹਨਾਂ ਦੇ ਨਾਲ ਰਹਿੰਦੇ ਹੁੰਦੇ ਸੀ ਉਹਨਾਂ ਨੇ ਕਿਹਾ ਕਿ ਉਹਨਾਂ ਨੇ ਬੜੇ ਉਹਨੂੰ ਸੁਪਨੇ ਦਿਖਾਏ ਕਿ ਅਸੀਂ ਮੈਂ ਤੇਰੇ ਲਈ ਇੰਡਸਟਰੀ 'ਚ ਬਹੁਤ ਵੱਡਾ ਕੰਮ ਕਰਵਾਵਾਂਗਾ ਔਰ ਬਹੁਤ ਅੱਛੇ ਅੱਛੇ ਪ੍ਰੋਜੈਕਟ ਇਹਨੂੰ ਦਿਲਾਣੇ ਨੇ ਲੇਕਿਨ ਸੁਨੰਦਾ ਨੇ ਜਦੋਂ ਆਪਣੀ ਮਦਰ ਦੇ ਨਾਲ ਬਾਹਰ ਜਾ ਕੇ ਰਹਿਣ ਦੇ ਲਈ ਕਿਹਾ ਕਿ ਮੈਂ ਰਹਿਣਾ ਹੈ ਬਾਹਰ ਜਾ ਕੇ ਮੈਂ ਆਪਣੀ ਮਦਰ ਨੂੰ ਲੁੱਕ ਆਫਟਰ ਕਰਨਾ ਹੈ ਹੁਣ ਉਸ ਟਾਈਮ ਤੇ ਉਹਨੇ ਇੱਕ ਕਿਰਾਏ ਦੇ ਉੱਤੇ ਇੱਕ ਛੋਟਾ ਜਿਹਾ ਇੱਕ ਫਲੈਟ ਲਿਆ ਜਿਸ ਦੇ ਉਹ ਕਹਿੰਦੀ ਹੈ ਕਿ ਮੇਰੇ ਕੋਲ ਇੰਨੀ ਵੀ ਨਹੀਂ ਸੀਗੇ ਪੈਸੇ ਕਿ ਮੈਂ ਉਸ ਦੇ ਕਿਰਾਇਆ ਵੀ ਚੁਕਾ ਸਕਾਂ ਸੋ ਜੋ ਲੜਕੀ ਦੇ ਤੁਸੀਂ ਦੇਖੋ ਦੇ ਫੋਲੋਇੰਗ ਫਨ ਫੋਲੋਇੰਗ ਕਿੰਨੀ ਜ਼ਿਆਦਾ ਹੈ ਉਹਦੇ ਗਾਣੇ ਕਿੰਨੇ ਚੱਲੇ ਹੋਏ ਨੇ ਇੰਡਸਟਰੀ ਚ ਉਹਦਾ ਨਾਂ ਆ ਔਰ ਉਹ ਲੜਕੀ ਨੇ ਜਿਨੇ ਇੰਨਾ ਪੈਸਾ ਕਮਾਇਆ ਹੋਏਗਾ ਲੇਕਿਨ ਅੱਜ ਉਹਦੇ ਕੋਲ ਇੰਨੇ ਪੈਸੇ ਨਹੀਂ ਸੀ ਕਿ ਉਹ ਆਪਣੇ ਫਲੈਟ ਦਾ ਕਿਰਾਇਆ ਵੀ ਦੇ ਸਕੇ ਤੇ ਉਸ ਨੇ ਇਹਦੇ ਉੱਤੇ ਫਿਰ ਜਦੋਂ ਪੈਸੇ ਮੰਗੇ ਤੇ ਉਹਨਾਂ ਨੇ ਫਿਰ ਉਲਟਾ ਉਹਨੂੰ ਡਰਾਣਾ ਧਮਕਾਣਾ ਸ਼ੁਰੂ ਕਰ ਦਿੱਤਾ ਕਿ ਮੈਂ ਤੈਨੂੰ ਕੁਝ ਨਹੀਂ ਦੇਣਾ ਤੇਰਾ ਕੁਝ ਨਹੀਂ ਬਣਦਾ ਬਲਕਿ ਤੂੰ ਮੈਨੂੰ ਪੈਸੇ ਦੇਣੇ ਨੇ ਜਿਹੜੇ ਮੈਂ ਤੇਰੀ ਪਬਲਿਸਿਟੀ ਦੇ ਉੱਤੇ ਖਰਚਾ ਕੀਤਾ ਹੈ ਤੇ ਉਸ ਤੋਂ ਬਾਅਦ ਉਹਨੇ ਫਿਰ ਆਪਣੇ ਦੁਖੀ ਹੋ ਕੇ ਉਹਨੇ ਅਪੀਲ ਪਾਈ ਹੈ ਉਹਨੇ ਅਪੀਲ ਮੇਰਾ خیال ਸੇਮ ਸਾਹਿਬ ਨੂੰ ਵੀ ਪਾਈ ਹੈ ਸ਼ਾਇਦ ਔਰ ਉਹਨਾਂ ਨੇ ਕਿਹਾ ਕਿ ਮੈਨੂੰ ਮਦਦ ਦੀ ਲੋੜ ਹੈ ਕਿ ਮੈਨੂੰ ਬਹੁਤ ਐਕਸਪਲੋਇਟ ਕੀਤਾ ਗਿਆ ਇਸ ਚੀਜ਼ ਦੇ ਬਾਰੇ ਤੇ ਮੈਨੂੰ ਹੋਰ ਵੀ ਬਹੁਤ ਡਿਟੇਲਸ ਨੇ ਜਿਹੜੇ ਕਿ ਦੱਸੇ ਨੇ ਆਈ ਐਮ ਸ਼ੋਰ ਕਿ ਮੈਂ ਇੱਕ ਦਿਨ ਡੈਫੀਨਿਟਲੀ ਇਹ ਸੁਨੰਦਨ ਕਰੂੰਗੀ ਕਿ ਸਾਡੇ ਨਾਲ ਆ ਕੇ ਬੈਠ ਕੇ ਆਪਣੇ ਖੁਦ ਉਹ ਖੁਦ ਹੀ ਡਿਟੇਲ ਦੱਸੇ ਸਾਰੇ ਉਸਦੇ ਜੋ ਇੰਡਸਟਰੀ ਦੇ ਅੰਦਰ ਇਸ ਤਰ੍ਹਾਂ ਚਾਹੇ ਕੋਈ ਪ੍ਰੋਡਿਊਸਰ ਹੈ ਕੋਈ ਦੂਸਰਾ ਵੱਡਾ ਬੰਦਾ ਹੈ ਐਕਟਰ ਹੈ ਕੋਈ ਅਗਰ ਲੜਕੀ ਨੂੰ ਐਕਸਪਲੋਇਟ ਕਰਨ ਦੀ ਕੋਸ਼ਿਸ਼ ਕਰਦਾ ਹੈ ਔਰ ਉਹ ਸਾਡੇ ਤੱਕ ਪਹੁੰਚਦੀ ਹੈ ਉਹ ਗੱਲ ਮੈਂ ਹਮੇਸ਼ਾ ਇੱਕ ਲੇਡੀ ਦੀ ਸੇਫਟੀ ਸਿਕਿਉਰਿਟੀ ਦੇ ਲਈ ਹੈਗੀ ਆ ਔਰ ਮੈਂ ਪੂਰਾ ਸਾਥ ਦਵਾਂਗੀ ਔਰ ਇਹਦੇ ਚ ਕਈ ਵਾਰ ਹੁੰਦਾ ਕਿ ਬੰਦੇ ਜਿਹੜੇ ਨੇ ਛੁੱਟ ਜਾਂਦੇ ਨੇ ਨਹੀਂ ਮੀ ਟੂ ਜਿਹੜੀ ਕੈਂਪੇਨ ਚੱਲੀ ਸੀ ਬੜੀ ਮਸ਼ਹੂਰ ਕੈਂਪੇਨ ਹੋਈ ਸੀ ਪਰ ਉਹਦੇ ਅੰਦਰ ਕੀ ਕੁਝ ਹੋਇਆ ਔਰ ਕਿੱਥੇ ਦਾ ਕਿਸੇ ਨੂੰ ਸਜ਼ਾ ਮਿਲੀ ਇਹ ਮੈਨੂੰ ਨਹੀਂ ਲੱਗਦਾ ਕਿ ਕੋਈ ਖਾਸ ਕਿਸੇ ਮੁਕਾਮ ਤੇ ਪਹੁੰਚੀ ਸੀ ਲੇਕਿਨ ਅਗਰ ਮੇਰੇ ਨੌਲੇਜ ਕੋਈ ਆਉਂਦੀ ਹੈ ਮੈਂ ਇਹ ਵੀ ਸੁਣਿਆ ਕਿ ਬਹੁਤ ਹੋਰ ਲੜਕੀਆਂ ਨੇ ਜਿਹੜੀਆਂ ਕਿ ਇਸ ਇੰਡਸਟਰੀ ਦੇ ਅੰਦਰ ਕਾਫੀ ਦੁਖੀ ਨੇ ਕਾਫੀ ਐਕਸਪਲੋਇਟ ਕੀਤੀਆਂ ਗਈਆਂ ਨੇ ਮੈਂ ਅਪੀਲ ਕਰਦੀ ਹਾਂ ਸਾਰੀ ਕੁੜੀਆਂ ਨੂੰ ਅਗਰ ਤੁਹਾਡੇ ਨਾਲ ਕਦੇ ਵੀ ਕਿਤੇ ਕੁਝ ਹੋਇਆ ਹੈ ਉਹ ਜ਼ਰੂਰ ਸਾਡੇ ਤੱਕ ਪਹੁੰਚ ਕਰੋ ਔਰ ਮੈਂ 100% ਤੁਹਾਡੇ ਨਾਲ ਖੜੀਆਂ ਔਰ ਉਹਨੂੰ ਇਨਸਾਫ ਦਿਲਾਵਾਂਗੀ ਔਰ ਇਸ ਕੇਸ ਦੇ ਵਿੱਚ ਵੀ ਇਹਨੂੰ ਮੁਕਾਮ ਤੱਕ ਪਹੁੰਚਾਇਆ ਜਾਏਗਾ ਮੈਮ ਕਿਉਂਕਿ ਮਾਮਲਾ ਦਰਜ ਹੋਇਆ ਹੈ ਤੁਸੀਂ ਅੱਜ ਅੱਜ 9 ਤਰੀਕ ਦੀ ਡੇਟ ਤੁਸੀਂ ਦਿੱਤੀ ਹੈ ਕੁਝ ਹਜੇ ਤੱਕ ਪੁਲਿਸ ਵੱਲੋਂ ਕੁਝ ਤੁਹਾਡੇ ਕੋਲ ਸ਼ਾਇਦ ਸ਼ੇਅਰ ਕੀਤੀ ਗਈ ਹੈ ਕਿਉਂਕਿ ਉਹ ਦੇਖੋ ਇਹਦਾ ਕਿ ਮੈਂ ਹਰੇ ਕੱਲ ਰਾਤ ਨੂੰ ਜਦੋਂ ਸੁਨੰਦ ਨਾਲ ਗੱਲ ਕੀਤੀ ਉਸ ਬਾਅਦ ਸੋਮੋਟੋ ਲਿਆ ਔਰ ਉਸ ਬਾਅਦ ਉਹਦੀ ਅਰੈਸਟ ਵੀ ਪੈ ਗਈ ਹੈ ਇਮੀਡੀਏਟਲੀ ਔਰ ਮੈਂ ਜਦੋਂ ਸੋਮੋਟੋ ਲਿਖਿਆ ਅੱਜ ਆਈ ਏਮ ਸ਼ੋਰ ਕਿ ਸੰਡੇ ਦਾ ਦਿਨ ਸੀ ਐਂਡ ਸ਼ਾਨੂੰ ਸ਼ਾਮ ਤੱਕ ਸ਼ਾਇਦ ਡੈਫੀਨਿਟਲੀ ਆ ਜਾਏਗੀ ਮੈਂ ਕਿਉਂਕਿ ਤੁਸੀਂ ਕਿਹਾ ਕਿ ਹੋਰ ਵੀ ਇੰਡਸਟਰੀ 'ਚ ਇਸ ਤਰ੍ਹਾਂ ਦੀ ਕੁੜੀਆਂ ਤੁਹਾਡੇ ਕੋਲ ਹੋਰ ਵੀ ਕੋਈ ਇਸ ਤਰ੍ਹਾਂ ਦੀ ਸ਼ਿਕਾਇਤ ਆਈ ਹੈ ਜਾਂ ਫਿਰ ਕੇਸ ਤੋਂ ਬਾਅਦ ਕੁਝ ਹੋ ਰਿਹਾ ਨਹੀਂ ਮੇਰੀ ਨੋਲਿਜ 'ਚ ਹੋਰ ਇੰਡਸਟਰੀ ਦੇ ਨਾਲ ਹੀ ਉਹ ਸੰਬੰਧਿਤ ਹੈਗੀ ਹੈ ਔਰ ਮੈਂ ਉਸ ਦਾ ਹਰੇ ਮੈਂ ਨਾ ਤੇ ਨਹੀਂ ਰਿਵੀਲ ਕਰਦੀ ਤੇ ਮੇਰੇ ਕੋਲ ਇੱਕ ਦੋ ਲੜਕੀਆਂ ਜ਼ਰੂਰ ਆਈਆਂ ਨੇ ਜੋ ਕਿ 뮤직 ਇੰਡਸਟਰੀ ਦੇ ਨਾਲ ਹੀ ਸੰਬੰਧਿਤ ਨੇ ਕਿਉਂਕਿ ਮੈਂ ਬੜੇ ਹੈਰਾਨ ਕਰ ਦੇਣ ਵਾਲੇ ਅਲੀਗੇਸ਼ਨ ਨੇ ਜਿਸ ਤਰ੍ਹਾਂ ਤੁਸੀਂ ਵੀ ਦੱਸ ਰਹੇ ਤੁਹਾਡੀ ਕਾਫੀ ਡਿਟੇਲ ਗੱਲ ਹੋਈ ਹੈ ਹੋਰ ਵੀ ਕੁਝ ਚੀਜ਼ਾਂ ਦਾ ਖੁਲਾਸਾ ਸੁਨੰਦਨ ਨੇ ਕੀਤਾ ਹੋਵੇ ਸੁਨੰਦਨ ਇਹੀ ਖੁਲਾਸਾ ਕੀਤਾ ਕਿ ਉਹਨੂੰ ਬਹੁਤ ਜ਼ਿਆਦਾ ਪ੍ਰੋਮਿਸਸਿਸ ਕੀਤੇ ਗਏ ਸੀ ਜਿਸ ਦੇ ਲਈ ਕਿ ਉਹ ਡੈਫੀਨਿਟਲੀ ਉਹਦੀ ਗੱਲਾਂ 'ਚ ਆਈ ਸੀ ਕਿ ਸ਼ਾਇਦ ਮੇਰੇ ਇਹ ਜਿਹੜੇ ਸੁਪਨੇ ਆ ਪੂਰੇ ਹੋਣਗੇ ਉਹਨਾਂ ਨੂੰ ਫੰਡ ਮਿਲਣਗੇ ਔਰ ਬਹੁਤ ਅੱਛਾ ਕਰ ਵੀ ਰਹੀ ਸੀ ਉਹ ਲੜਕੀ ਲੇਕਿਨ ਜਦੋਂ ਨੇ ਦੇਖਿਆ ਕਿ ਜਦੋਂ ਨੇ ਕਹਿਣਾ ਸ਼ੁਰੂ ਕੀਤਾ ਕਿ ਮੈਨੂੰ ਮੇਰੇ ਪੈਸੇ ਡਿਊਜ਼ ਜਿਹੜੇ ਨੇ ਉਹ ਜ਼ਰੂਰ ਦੋ ਤਦ ਉਹਨਾਂ ਨੇ ਆਪਣੇ ਰੰਗ ਦਿਖਾਣੇ ਸ਼ੁਰੂ ਕਰ ਦਿੱਤੇ ਕਿ ਮੇਰੇ ਕੋਈ ਤੇਰਾ ਕੋਈ ਪੈਸਾ ਹੀ ਨਹੀਂ ਬਣਦਾ ਤੇਰੇ ਸਾਰੇ ਪੈਸੇ ਜਿਹੜੇ ਪਬਲਿਸਿਟੀ ਦੇ ਉੱਤੇ ਖਰਚ ਹੋ ਚੁੱਕੇ ਨੇ ਔਰ ਉਸ ਲੜਕੀ ਨੂੰ ਅੱਜ ਇਸ ਮਤਲਬ ਜਿਹੜੀ ਲੜਕੀ ਇੰਨੀ ਦੇਰ ਤੋਂ ਕੰਮ ਕਰ ਰਹੀ ਹੋਵੇ ਇੰਨਾ ਅੱਛਾ ਕੰਮ ਹੋਇਆ ਹੋਵੇ ਇੰਨੇ ਪੈਸੇ ਮ ਔਰ ਉਹ ਲੜਕੀ ਆਪਣੇ ਫ્લેਟ ਦੇ ਕਿਰਾਏ ਦੇ ਲਈ ਮੋਤਾਜ ਹੈ ਕਿ ਮੈਂ ਕਿੱਥੋਂ ਦੇਣਾ ਹੈ ਦੇਖਦੇ ਆਂ ਔਰ ਫੈਕਟ ਕੀ ਆਂਦੇ ਨੇ ਰਿਪੋਰਟ ਦੇ ਅੰਦਰ ਕੀ ਨਿਕਲ ਕੇ ਆਂਦਾ ਕੀ ਫੈਕਟਸ ਹੁੰਦੇ ਨੇ ਔਰ ਫਿਰ ਸੁਨੰਦਾ ਦੇ ਨਾਲ ਦੁਬਾਰਾ ਮੈਂ ਫਿਰ ਗੱਲ ਕਰਾਂਗੀ ਔਰ ਅਨੂਨ ਵੀ ਮੈਂ ਕਹਾਂਗੀ ਕਿ ਪ੍ਰੈਸ ਦੇ ਸਾਹਮਣੇ ਆ ਕੇ ਆਪਣੇ ਫੈਕਟਸ ਵੀ ਰੱਖੇ ਆਪਣੇ ਗੱਲਾਂ ਰੱਖੇ ਔਰ ਉਸ ਤੋਂ ਬਾਅਦ ਅਸੀਂ ਦੇਖਦੇ ਕਿਹੜੀ ਧਾਰਾਵਾਂ ਲੱਗੀਆਂ ਨੇ ਕੀ ਗੱਲ ਬਣਦੀ ਹੈ ਫਿਕਰ ਆ ਇਸ ਬੌਂਡ ਬਾਰੇ ਵੀ ਗੱਲ ਹੋਈ ਕਿ ਬੌਂਡ ਕਿੰਨੇ ਸਮੇਂ ਵਾਸਤੇ ਅਕੋਰਡਿੰਗ ਟੂ ਸੁਨੰਦਰ ਨਹੀਂ ਨਹੀਂ ਖਤਮ ਨਹੀਂ ਸੁਨੰਦਰ ਦੇ ਕਹਿੰਦੇ ਮੁਤਾਬਿਕ ਮੈਨੂੰ ਕੁਝ ਨਹੀਂ ਪਤਾ ਕਿ ਕਿਸ ਬੌਂਡ ਦੀ ਗੱਲ ਕਰ ਰਹੇ ਹੋ ਨਾ ਮੇਰੇ ਕੋਲ ਉਸ ਬੌਂਡ ਦੀ ਕਾਪੀ ਹੈ ਨਾ ਹੀ ਮੈਨੂੰ ਕਦੇ ਉਹ ਬੌਂਡ ਦਿੱਤਾ ਗਿਆ ਹੈ ਔਰ ਉਹਨੇ ਬਾਰ-ਬਾਰ ਜਦੋਂ ਵੀ ਕਹਿੰਦੀ ਮੈਂ ਕੋਈ ਹੋਰ ਦੂਸਰੀ ਕੰਪਨੀ ਉਹਨੂੰ ਅਪਰੋਚ ਕਰਦੀ ਸੀ ਕਿ ਸਾਡੇ ਨਾਲ ਕੰਮ ਕਰਨ ਦੇ ਲਈ ਜਾਂ ਹੋਰ ਕੋਈ ਮੂਵੀ ਹੋएगी ਉਹਦੇ ਲਈ ਕੰਮ ਕਰਨ ਦੇ ਲਈ ਉਸ ਨੂੰ बार-बार ਇਹ ਬੰਦੇ ਕੁਝ ਇਹ ਕਹਿ ਕੇ ਚੁੱਪ ਕਰਾ ਦਿੰਦੇ ਸੀ ਕਿ ਸਾਡੇ ਨਾਲ ਉਹਦਾ ਇੱਕ बॉन्ड ਹੈ। Only she can work with our company। ਖੋਰ ਕਿਸੇ ਨਾਲ ਕੰਮ ਨਹੀਂ ਕਰ ਸਕਦੀ ਆ ਉਹ। ਸੁਰੰਦਾ ਕਹਿੰਦੀ ਕਿ ਮੈਨੂੰ ਐਸੇ ਕਿਸੇ बॉन्ड ਦੇ ਬਾਰੇ ਕੋਈ ਨੋ ਲੈਜ ਨਹੀਂ ਹੈ। ਜ਼ਰੂਰ ਸ਼ਿਕਾਇਤ ਦੇਣੀ ਚਾਹੀਦੀ ਹੈ। ਕਿਉਂਕਿ ਇੱਥੇ ਚਲੋ ਠੀਕ ਹੈ ਮਹਿਲਾ ਦਾ ਸਵਾਲ ਹੈ। ਮੈਂ ਖੜੀ ਆ ਮਹਿਲਾ ਦੀ ਸੇਫਟੀ ਸਿਕਿਉਰਿਟੀ ਦੇ ਲਈ ਬਟ ਆਲਸੋ ਕਿ ਅਸੀਂ ਇੱਕ ਇਨਸਾਫ ਲਈ ਵੀ ਖੜੇ ਆ। ਏ ਨਹੀਂ ਆ ਕਿ ਅਗਰ ਇੱਕ ਲੜਕੀ ਦੀ ਤਾਂ ਸੁਣੀ ਗਈ ਹੈ ਜਾਂ ਕੋਈ ਲੜਕਾ ਵੀ ਜਿਹੜਾ ਐਕਸਪਲੋਇਟ ਹੋਇਆ ਇਸ ਤਰੀਕੇ ਦੇ ਨਾਲ ਉਹਨੂੰ ਅੱਗੇ ਆਉਣਾ ਚਾਹੀਦਾ ਸ਼ਿਕਾਇਤ ਦੇਣੀ ਚਾਹੀਦੀ ਹੈ ਤਾਂ ਅਗਰ ਪਾਸਟਰ ਨੇ ਇਹ ਗੱਲ ਕਹੀ ਹੈ ਪਾਸਟਰ ਨੇ ਅਗਰ ਇਹ ਗੱਲ ਕਹੀ ਹੈ ਤੇ ਫਿਰ ਪਾਸਟਰ ਔਨ ਦਾ ਰਨ ਕਿਉਂ ਹੈ ਉਹ ਸਾਹਮਣੇ ਆਵੇ ਸਾਹਮਣੇ ਆ ਕੇ ਆਪਣੇ ਫੈਕਟ ਰੱਖੇ ਕਿਸ ਚੀਜ਼ ਦਾ ਡਰ ਰਿਹਾ ਉਸਨੂੰ ਜਦੋਂ ਉਹਨੂੰ ਪਤਾ ਹੈ ਕਿ ਉਹ ਫਸ ਚੁੱਕਿਆ ਇਸ ਤਰੀਕੇ ਦੇ ਨਾਲ ਉਹ ਲੜਕੀ ਨੇ ਜੋ-ਜੋ ਵੀ ਆਪਣੇ ਪੁਲਿਸ ਨੂੰ ਬਿਆਨ ਦਿੱਤੇ ਨੇ ਔਰ ਉਹ ਜਗ੍ਹਾ-ਜਗ੍ਹਾ ਵੀ ਦਿਖਾਈ ਹੈ ਜਿੱਥੇ ਕਿ ਪਾਸਟਰ ਨੇ ਉਹਨੂੰ ਜਾਂ ਕੋਈ ਮੁਲੈਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ ਜਾਂ ਉਹ ਜੋ ਵੀ ਕੁਝ ਕਿਹਾ ਹੈ ਪੁਲਿਸ ਜਿਹੜੀਆਂ ਇਫੈਕਟ ਵੀ ਲੱਭ ਰਹੀ ਹੈ ਸਾਰੇ ਅਗਰ ਪਾਸਟਰ ਨੂੰ ਕੋਈ ਡਰ ਨਹੀਂ ਆਈ ਥਿੰਕ ਉਹ ਨੂੰ ਬਿਨਾਂ ਡਰ ਤੋਂ ਬਿਨਾਂ ਚ ਜੀਕ ਤੋਂ ਸਾਹਮਣੇ ਆਉਣਾ ਚਾਹੀਦਾ ਪੁਲਿਸ ਦੇ ਅੱਗੇ ਆਉਣਾ ਚਾਹੀਦਾ ਆਪਣੇ ਇਫੈਕਟ ਜਿਹੜੇ ਆਪਣਾ ਤਰਫ ਦੀ ਜੋ ਵੀ ਉਹਦੀ ਕਹਾਣੀ ਹੈ ਉਹਨ ਰੱਖਣੀ ਚਾਹੀਦੀ ਹੈ ਔਰ ਇਹ ਗੱਲ ਕਹਣੀ ਗਲਤ ਹੈਗੀ ਮੈਨੂੰ ਲੱਗਦਾ ਕਿ ਮੇਰਾ ਕੋਈ ਕਸੂਰੀ ਨਹੀਂ ਬਿਕੋਜ਼ ਪਾਸਟਰ ਹੈਜ਼ ਆ ਹਿਸਟਰੀ 200 200 ਆਈ ਥਿੰਕ 2008 ਦੇ ਵਿੱਚ ਵੀ ਉਹ ਸ਼ਾਡ ਮਰਡਰ ਕੇਸ ਦੇ ਅੰਦਰ ਜੇਲ੍ਹ ਚ ਗਏ ਸੀਗੇ ਲੇਕਿਨ ਜੇਲ੍ਹ ਤੋਂ ਛੁੱਟ ਗਏ ਕਿ ਸਰ ਮੇਰੇ ਅਗੇਂਸ ਕੁਝ ਨਹੀਂ ਸੀਗਾ ਉਸ ਤੋਂ ਬਾਅਦ ਉਹ ਰੇਪ ਕੇਸ ਦੇ ਅੰਦਰ ਵੀ ਗਏ ਨੇ ਜੇਲ੍ਹ ਦੇ ਅੰਦਰ ਉਸ ਤੋਂ ਬਾਅਦ ਇਹ ਕੇਸ ਵੀ ਹੈ ਇਹ ਤੇ ਨਹੀਂ ਹੋ ਸਕਦਾ ਕਿ ਤੁਹਾਡੀ ਬਿਲਡ ਅਪ ਹੁੰਦੀ ਜਾ ਰਹੀ ਹੈ ਹਿਸਟਰੀ ਇਨ ਥਿਸ ਕ੍ਰਿਮੀਨਲ ਐਕਟੀਵਿਟੀ ਅਫੇ ਤੁਸੀਂ ਕਹੋ ਕਿ ਮੇਰਾ ਕੋਈ ਕਸੂਰ ਹੀ ਨਹੀਂ ਸੀਗਾ ਅਗਰ ਨਹੀਂ ਹੈ ਕਸੂਰ ਮੰਨ ਲਿਆ ਕਿ ਨਹੀਂ ਹੈ ਸਾਹਮਣੇ ਆ ਕੇ ਉਸ ਨੂੰ ਦੱਸਿਆ ਜਾ ਕਿਹੜੀ ਔਮਨ ਸੈਲ ਦੇ ਅੰਦਰ ਔਮਨ ਸੈਲ ਦੇ ਅੰਦਰ ਜੋ ਵੀ ਲੜਕੀ ਆਂਦੀ ਹੈ ਜੋ ਵੀ ਤਕਲੀਫ ਹੈ ਹਰ ਇੱਕ ਉਹ ਅਟੈਂਡ ਕੀਤਾ ਜਾਂਦਾ ਹਰ ਇੱਕ ਦਿਨ ਕੁਆਰੀ ਕੁਆਈ ਜਾਂਦੀ ਹੈ ਔਰ ਉਸ ਦੇ ਅਕੋਰਡਿੰਗ ਕੇਸ ਦੇ ਅਕੋਰਡਿੰਗ ਮੈਰਿਟ ਦੇ ਅਕੋਰਡਿੰਗ ਉਸ ਨੂੰ ਐਕਟ ਕੀਤਾ ਜਾਂਦਾ ਦੇਖੋ ਐਦਾ ਹੈ ਕਿ ਮੈਂ ਜਦੋਂ ਸੁਰਿੰਦਰ ਸ਼ਰਮਾ ਦਾ ਇੱਕ ਇੱਕ ਪੋਸਟ ਪੜ੍ਹੀ ਸੀਗੀ ਉਹਦੇ ਤੇ ਕਿ ਉਹ ਬਹੁਤ ਦੁਖੀ ਹੈ ਔਰ ਉਹਨੂੰ ਕਹਿੰਦੀ ਕਿ ਬਈ ਨੂੰ ਰੋਟੀ ਖਾਣ ਜੋਗਾ ਵੀ ਛੱਡ ਦੋ ਤੇ ਉਸ ਨੂੰ ਪੜਨ ਤੋਂ ਬਾਅਦ ਮੈਂ ਸੁਰਿੰਦਰ ਨੂੰ ਕਾਲ ਕੀਤੀ ਆ ਉਹਦੇ ਨਾਲ ਬੜੀ ਬੜੀ ਲੰਬੀ ਗੱਲ ਹੋਈ ਆ ਉਹਨੇ ਮੈਨੂੰ ਜੋ ਡਿਟੇਲਸ ਦੱਸੇ ਨੇ ਉਹ ਬਹੁਤ ਹੀ ਹੈਰਾਨ ਕਰਨ ਵਾਲੇ ਡਿਟੇਲਸ ਸੀਗੇ ਕੀ ਅਨੇ ਸਾਲਾਂ ਤੋਂ ਉਹ ਕੰਮ ਕਰ ਰਹੀ ਹੈ ਉਸ ਪ੍ਰੋਡਿਊਸਰ ਦੇ ਨਾਲ ਲੇਕਿਨ ਅੱਜ ਤੱਕ ਉਹਨੂੰ ਇੱਕ ਵੀ ਪੈਸਾ ਉਹਦੇ ਅਕਾਊਂਟ 'ਚ ਨਹੀਂ ਪਾਇਆ ਗਿਆ ਉਹਨੂੰ ਕੋਈ ਪੇਮੈਂਟ ਨਹੀਂ ਹੋਈ ਔਰ ਜਦੋਂ ਉਹਨੇ ਪਹਿਲਾਂ ਤੇ ਉਹਨਾਂ ਦੇ ਨਾਲ ਰਹਿੰਦੇ ਹੁੰਦੀ ਸੀ ਉਹਨਾਂ ਨੇ ਕਿਹਾ ਕਿ ਉਹਨਾਂ ਨੇ ਬੜੇ ਉਹਨੂੰ ਸਪਨੇ ਦਿਖਾਏ ਕਿ ਅਸੀਂ ਮੈਂ ਤੇਰੇ ਲਈ ਇੰਡਸਟਰੀ 'ਚ ਬਹੁਤ ਵੱਡਾ ਕੰਮ ਕਰਵਾਵਾਂਗਾ ਔਰ ਬਹੁਤ ਅੱਛੇ-ਅੱਛੇ ਪ੍ਰੋਜੈਕਟ ਨੂੰ ਦਿਲਾਣੇ ਨੇ ਲੇਕਿਨ ਸੁਨੰਧਾ ਨੇ ਜਦੋਂ ਆਪਣੇ ਮਦਰ ਦੇ ਨਾਲ ਬਾਹਰ ਜਾ ਕੇ ਰਹਿਣ ਦੇ ਲਈ ਕਿਹਾ ਕਿ ਮੈਂ ਰਹਿਣਾ ਹੈ ਬਾਹਰ ਜਾ ਕੇ ਮੈਂ ਆਪਣੀ ਮਦਰ ਨੂੰ ਲੁੱਕ ਆਫਟਰ ਕਰਨਾ ਹੈ ਹੁਣ ਉਸ ਟਾਈਮ ਤੇ ਉਹਨੇ ਇੱਕ ਕਿਰਾਏ ਦੇ ਉੱਤੇ ਇੱਕ ਛੋਟਾ ਜਿਹਾ ਇੱਕ ਫਲੈਟ ਲਿਆ ਜਿਸਦੇ ਉਹ ਕਹਿੰਦੀ ਹੈ ਕਿ ਮੇਰੇ ਕੋਲ ਇੰਨੀ ਵੀ ਨਹੀਂ ਸੀਗੇ ਪੈਸੇ ਕਿ ਮੈਂ ਉਸ ਦੇ ਕਿਰਾਇਆ ਵੀ ਚੁਕਾ ਸਕਾਂ ਸੋ ਜੋ ਲੜਕੀ ਦੇ ਤੁਸੀਂ ਦੇਖੋ ਉਹਦੇ ਫੋਲੋਇੰਗ ਫਾਲੋਇੰਗ ਕਿੰਨੀ ਜ਼ਿਆਦਾ ਹੈ ਉਹਦੇ ਗਾਣੇ ਕਿੰਨੇ ਚੱਲੇ ਹੋਏ ਨੇ ਇੰਡਸਟਰੀ 'ਚ ਉਹਦਾ ਨਾ ਆ ਔਰ ਉਹ ਲੜਕੀ ਨੇ ਜਿਹਨੇ ਐਨਾ ਪੈਸਾ ਕਮਾਇਆ ਹੋਵੇਗਾ ਲੇਕਿਨ ਅੱਜ ਉਹਦੇ ਕੋਲ ਐਨੇ ਪੈਸੇ ਨਹੀਂ ਸੀ ਕਿ ਉਹ ਆਪਣੇ ਫਲੈਟ ਦਾ ਕਿਰਾਇਆ ਵੀ ਦੇ ਸਕੇ ਤੇ ਉਸ ਨੇ ਇਹਦੇ ਉੱਤੇ ਫਿਰ ਜਦੋਂ ਪੈਸੇ ਮੰਗੇ ਤੇ ਉਹਨਾਂ ਨੇ ਫਿਰ ਉਲਟਾ ਉਹਨੂੰ ਡਰਾਉਣਾ ਧਮਕਾਉਣਾ ਸ਼ੁਰੂ ਕਰ ਦਿੱਤਾ ਕਿ ਮੈਂ ਤੈਨੂੰ ਕੁਝ ਨਹੀਂ ਦੇਣਾ ਤੇਰਾ ਕੁਝ ਨਹੀਂ ਬਣਦਾ ਬਲਕਿ ਤੂੰ ਮੈਨੂੰ ਪੈਸੇ ਦੇਣੇ ਨੇ ਜਿਹੜੇ ਮੈਂ ਤੇਰੀ ਪਬਲਿਸਿਟੀ ਦੇ ਉੱਤੇ ਖਰਚਾ ਕੀਤਾ ਹੈ ਤੇ ਉਸ ਤੋਂ ਬਾਅਦ ਉਹਨੇ ਫਿਰ ਆਪਣੇ ਦੁਖੀ ਹੋ ਕੇ ਉਹਨੇ ਅਪੀਲ ਪਾਈ ਹੈ ਉਹਨੇ ਅਪੀਲ ਮੇਰਾ خیال ਸੀਮ ਸਾਹਿਬ ਨੂੰ ਵੀ ਪਾਈ ਹੈ ਸ਼ਾਇਦ ਔਰ ਉਹਨਾਂ ਨੇ ਕਿਹਾ ਕਿ ਮੈਨੂੰ ਮਦਦ ਦੀ ਲੋੜ ਹੈ ਕਿ ਮੈਨੂੰ ਬਹੁਤ ਐਕਸਪਲੋਇਡ ਕੀਤਾ ਗਿਆ ਇਸ ਚੀਜ਼ ਦੇ ਬਾਰੇ ਤੇ ਮੈਨੂੰ ਹੋਰ ਵੀ ਬਹੁਤ ਡਿਟੇਲਸ ਨੇ ਜਿਹੜੇ ਕਿ ਦੱਸੇ ਨੇ ਆਈ ਐਮ ਸ਼ੋਰ ਕਿ ਮੈਂ ਦਿਨ ਡੈਫੀਨੇਟਲੀ ਸੁਨੰਦਨ ਉਹ ਕਰੂੰਗੀ ਕਿ ਸਾਡੇ ਨਾਲ ਆ ਕੇ ਬੈਠ ਕੇ ਆਪਣੇ ਖੁਦ ਉਹ ਖੁਦ ਹੀ ਡਿਟੇਲ ਦੱਸੇ ਸਾਰੀ ਉਸ ਦੇ ਜੋ ਇੰਡਸਟਰੀ ਦੇ ਅੰਦਰ ਇਸ ਤਰ੍ਹਾਂ ਚਾਹੇ ਕੋਈ ਪ੍ਰੋਡਿਊਸਰ ਹੈ ਕੋਈ ਦੂਸਰਾ ਵੱਡਾ ਬੰਦਾ ਹੈ ਐਕਟਰ ਹੈ ਕੋਈ ਅਗਰ ਲੜਕੀ ਨੂੰ ਐਕਸਪਲੋਇਟ ਕਰਨ ਦੀ ਕੋਸ਼ਿਸ਼ ਕਰਦਾ ਹੈ ਔਰ ਉਹ ਸਾਡੇ ਤੱਕ ਪਹੁੰਚਦੀ ਹੈ ਉਹ ਗੱਲ ਮੈਂ ਹਮੇਸ਼ਾ ਇੱਕ ਲੈਡੀ ਦੀ ਸੇਫਟੀ ਸਿਕਿਉਰਿਟੀ ਲਈ ਹੈਗੀ ਹਾਂ ਔਰ ਮੈਂ ਪੂਰਾ ਸਾਥ ਦਵੂੰਗੀ ਔਰ ਇਹਦੇ ਜ ਕਈ ਵਾਰ ਹੁੰਦਾ ਕਿ ਬੰਦੇ ਜਿਹੜੇ ਨੇ ਛੁੱਟ ਜਾਂਦੇ ਨੇ ਨਹੀਂ ਮੀ ਟੂ ਜਿਹੜੀ ਕੈਂਪੇਨ ਚੱਲੀ ਸੀ ਬੜੀ ਮਸ਼ਹੂਰ ਕੈਂਪੇਨ ਹੋਈ ਸੀ ਪਰ ਉਹਦੇ ਅੰਦਰ ਕੀ ਕੁਝ ਹੋਇਆ ਔਰ ਕਿੱਥੇ ਦਾ ਕਿਸ ਨੂੰ ਸਜ਼ਾ ਮਿਲੀ ਇਹ ਮੈਨੂੰ ਨਹੀਂ ਲੱਗਦਾ ਕਿ ਉਹ ਖਾਸ ਕਿਸੇ ਮੁਕਾਮ ਤੇ ਪਹੁੰਚੀ ਸੀ ਲੇਕਿਨ ਅਗਰ ਮੇਰੇ ਨੋਲੇਜ ਕੋਈ ਆਉਂਦੀ ਹੈ ਮੈਂ ਇਹ ਵੀ ਸੁਣਿਆ ਕਿ ਬਹੁਤ ਹੋਰ ਲੜਕੀਆਂ ਨੇ ਜਿਹੜੀਆਂ ਕਿ ਇਸ ਇੰਡਸਟਰੀ ਦੇ ਅੰਦਰ ਕਾਫੀ ਦੁਖੀ ਨੇ ਕਾਫੀ ਐਕਸਪਲੋਇਡ ਕੀਤੀਆਂ ਗਈਆਂ ਨੇ ਮੈਂ ਅਪੀਲ ਕਰਦੀ ਹਾਂ ਉਹ ਸਾਰੀ ਕੁੜੀਆਂ ਨੂੰ ਅਗਰ ਤੁਹਾਡੇ ਨਾਲ ਕਦੇ ਵੀ ਕਿਤੇ ਕੁਝ ਹੋਇਆ ਉਹ ਜ਼ਰੂਰ ਸਾਡੇ ਤੱਕ ਪਹੁੰਚ ਕਰੋ ਔਰ ਮੈਂ 100% ਤੁਹਾਡੇ ਨਾਲ ਖੜੀ ਆਂ ਔਰ ਉਹਨੂੰ ਇਨਸਾਫ ਦਿਲਾਵਾਂਗੀ ਔਰ ਇਸ ਕੇਸ ਦੇ ਵਿੱਚ ਵੀ ਇਹਨੂੰ ਮੁਕਾਮ ਤੱਕ ਪਹੁੰਚਾਇਆ ਜਾਏ ਮੈਮ ਕਿਉਂਕਿ ਮਾਮਲਾ ਦੱਚ ਹੋਇਆ ਹੈ ਤੁਸੀਂ ਅੱਜ ਅੱਜ 9 ਤਰੀਕ ਦੀ ਡੇਟ ਤੁਸੀਂ ਦਿੱਤੀ ਹੈ ਕੁਝ ਅਜੇ ਤੱਕ ਪੁਲਿਸ ਵੱਲੋਂ ਕੁਝ ਤੁਹਾਡੇ ਨਾਲ ਸ਼ੇਅਰ ਕੀਤੀ ਗਈ ਹੈ ਕਿਉਂਕਿ ਉਹਨੂੰ ਦੇਖੋ ਇਹ ਦੇਖਿ ਮੈਂ ਹਰੇ ਕੱਲ ਰਾਤ ਨੂੰ ਜਦੋਂ ਸੁਨਿੰਦਰ ਨਾਲ ਗੱਲ ਕੀਤੀ ਉਹ ਸਵੇਰ ਸੋਮਟੋ ਲਿਆ ਔਰ ਉਸ ਸਵੇਰ ਉਹਦੀ ਅਰੈਸਟ ਵੀ ਪੈ ਗਈ ਹੈ ਇਮੀਡੀਏਟਲੀ ਔਰ ਮੈਂ ਜਦੋਂ ਸੋਮਟੋ ਲਿਖਿਆ ਅੱਜ ਆਈ ਐਮ ਸ਼ੋਰ ਕਿ ਸੰਡੇ ਦਾ ਦਿਨ ਸੀ ਐਂਡ ਸ਼ਾਨੂੰ ਸ਼ਾਮ ਤੱਕ ਸ਼ਾਡ ਡੈਫੀਨਿਟਲੀ ਆ ਜਾਏਗੀ ਮੈਂ ਕਿਉਂਕਿ ਤੁਸੀਂ ਕਿਹਾ ਕਿ ਹੋਰ ਵੀ ਇੰਡਸਟਰੀ ਚ ਇਸ ਤਰ੍ਹਾਂ ਦੀ ਕੁੜੀਆਂ ਤੁਹਾਡੇ ਕੋਲ ਹੋਰ ਵੀ ਕੋਈ ਇਸ ਤਰ੍ਹਾਂ ਦੀ ਸ਼ਿਕਾਇਤ ਆਈ ਹੈ ਜਾਂ ਇਸ ਤੋਂ ਬਾਅਦ ਕੁਝ ਹੋ ਰਿਹਾ ਨਹੀਂ ਮੇਰੀ ਨੋਲਿਜ ਇੱਕ ਹੋਰ ਲੜਕੀ ਆਈ ਸੀ ਜਿਹੜੀ ਕਿ ਅਗੇਨ 뮤직 ਇੰਡਸਟਰੀ ਦੇ ਨਾਲ ਹੀ ਸੰਬੰਧਿਤ ਹੈਗੀ ਹੈ ਔਰ ਮੈਂ ਉਸ ਦਾ ਹਰੇ ਮੈਂ ਨਾ ਤੇ ਨਹੀਂ ਰਿਵੀਲ ਕਰਦੀ ਤੇ ਮੇਰੇ ਕੋਲ ਇੱਕ ਦੋ ਲੜਕੀਆਂ ਜ਼ਰੂਰ ਆਈਆਂ ਨੇ ਜੋ ਕਿ 뮤직 ਇੰਡਸਟਰੀ ਦੇ ਨਾਲ ਹੀ ਸੰਬੰਧਿਤ ਨੇ ਕਿਉਂਕਿ ਮੈਂ ਬੜੇ ਹੈਰਾਨ ਕਰ ਦੇਣ ਵਾਲੇ ਅਲੀਕੇਸ਼ਨ ਨੇ ਜਿਸ ਤਰ੍ਹਾਂ ਤੁਸੀਂ ਵੀ ਦੱਸ ਰਹੇ ਤੁਹਾਡੀ ਕਾਫੀ ਡਿਟੇਲ ਗੱਲ ਹੋਈ ਆ ਹੋਰ ਵੀ ਕੁਝ ਚੀਜ਼ਾਂ ਦਾ ਖੁਲਾਸਾ ਸੁਨੰਦਨ ਨੇ ਕੀਤਾ ਹੋਵੇ ਸੁਨੰਦਨ ਇਹੀ ਖੁਲਾਸਾ ਕੀਤਾ ਕਿ ਉਹਨੂੰ ਬਹੁਤ ਜ਼ਿਆਦਾ ਪ੍ਰੋਮਿਸਸਸ ਕੀਤੇ ਗਏ ਸੀ ਜਿਸ ਦੇ ਲਈ ਕਿ ਉਹ ਡੈਫੀਨੇਟਲੀ ਉਹਦੀ ਗੱਲਾਂ 'ਚ ਆਈ ਸੀ ਕਿ ਸ਼ਾਇਦ ਮੇਰੇ ਇਹ ਜਿਹੜੇ ਸੁਪਨੇ ਪੂਰੇ ਹੋਣਗੇ ਉਹਨਾਂ ਨੂੰ ਫੰਡ ਮਿਲਣਗੇ ਔਰ ਬਹੁਤ ਅੱਛਾ ਕਰ ਵੀ ਰਹੀ ਸੀ ਉਹ ਲੜਕੀ ਲੇਕਿਨ ਜਦੋਂ ਨੇ ਦੇਖਿਆ ਕਿ ਜਦੋਂ ਨੇ ਕਹਿਣਾ ਸ਼ੁਰੂ ਕੀਤਾ ਕਿ ਮੈਨੂੰ ਮੇਰੇ ਪੈਸੇ ਡਿਊਜ਼ ਜਿਹੜੇ ਨੇ ਉਹ ਜ਼ਰੂਰ ਦੋ ਤਦ ਉਹਨਾਂ ਨੇ ਆਪਣੇ ਰੰਗ ਦਿਖਾਣੇ ਸ਼ੁਰੂ ਕਰ ਦਿੱਤੇ ਕਿ ਮੇਰੇ ਕੋਈ ਤੇਰਾ ਕੋਈ ਪੈਸਾ ਹੀ ਨਹੀਂ ਬਣਦਾ ਤੇਰੇ ਸਾਰੇ ਪੈਸੇ ਜਿਹੜੇ ਪਬਲਿਸਿਟੀ ਦੇ ਉੱਤੇ ਖਰਚ ਹੋ ਚੁੱਕੇ ਨੇ ਔਰ ਉਸ ਲੜਕੀ ਨੂੰ ਅੱਜ ਇਸ ਮਤਲਬ ਜਿਹੜੀ ਲੜਕੀ ਇੰਨੀ ਦੇਰ ਤੋਂ ਕੰਮ ਕਰ ਰਹੀ ਹੋਵੇ ਇੰਨਾ ਅੱਛਾ ਕੰਮ ਹੋਇਆ ਹੋਵੇ ਇੰਨੇ ਪੈਸੇ ਮਿਲੇ ਔਰ ਉਹ ਲੜਕੀ ਆਪਣੇ ਫਲੈਟ ਦੇ ਕਿਰਾਏ ਦੇ ਲਈ ਮੋਤਾਜ ਹੈ ਕਿ ਮੈਂ ਕਿੱਥੋਂ ਦੇਣਾ ਹੈ ਦੇਖਦੇ ਆਂ ਔਰ ਫੈਕਟ ਕੀ ਆਂਦੇ ਨੇ ਰਿਪੋਰਟ ਦੇ ਅੰਦਰ ਕੀ ਨਿਕਲ ਕਹਿੰਦਾ ਕੀ ਫੈਕਟਸ ਹੁੰਦੇ ਨੇ ਔਰ ਫਿਰ ਸੁਨੰਦਾ ਦੇ ਨਾਲ ਦੁਬਾਰਾ ਮੈਂ ਫਿਰ ਗੱਲ ਕਰਾਂਗੀ ਔਰ ਅਨੂਨ ਵੀ ਮੈਂ ਕਹਾਂਗੀ ਕਿ ਪ੍ਰੈਸ ਦੇ ਸਾਹਮਣੇ ਆ ਕੇ ਆਪਣੇ ਫੈਕਟਸ ਵੀ ਰੱਖੇ ਆਪਣੇ ਗੱਲਾਂ ਰੱਖੇ ਔਰ ਉਸ ਤੋਂ ਬਾਅਦ ਅਸੀਂ ਦੇਖਦੇ ਕਿਹੜੀ ਤਾਰਾਂਵਾਂ ਲੱਗੀਆਂ ਨੇ ਕੀ ਗੱਲ ਬੰਦੀ ਆ ਫਿਕਰ ਰਹੀ ਸੀ ਬਾਂਡ ਬਾਰੇ ਵੀ ਗੱਲ ਹੋਈ ਕਿ ਬਾਂਡ ਕਿੰਨੇ ਸਮੇਂ ਵਾਸਤੇ ਅਕੋਰਡਿੰਗ ਟੂ ਸੁਨੰਦਰਾ ਨਹੀਂ ਨਹੀਂ ਖਤਮ ਨਹੀਂ ਸੁਨੰਦਰਾ ਦੇ ਕਹਿੰਦੇ ਮੁਤਾਬਿਕ ਮੈਨੂੰ ਕੁਝ ਨਹੀਂ ਪਤਾ ਕਿ ਕਿਸ ਬਾਂਡ ਦੀ ਗੱਲ ਕਰ ਰਹੇ ਹੋ ਨਾ ਮੇਰੇ ਕੋਲ ਉਸ ਬਾਂਡ ਦੀ ਕਾਪੀ ਹੈ ਨਾ ਹੀ ਮੈਨੂੰ ਕਦੇ ਉਹ ਬਾਂਡ ਦਿੱਤਾ ਗਿਆ ਹੈ ਔਰ ਉਹਨੇ ਬਾਰ-ਬਾਰ ਜਦੋਂ ਵੀ ਕਹਿੰਦੀ ਮੈਂ ਕੋਈ ਹੋਰ ਦੂਸਰੀ ਕੰਪਨੀ ਉਹਨੂੰ ਅਪਰੋਚ ਕਰਦੀ ਸੀ ਕਿ ਸਾਡੇ ਨਾਲ ਕੰਮ ਕਰਨ ਦੇ ਲਈ ਜਾਂ ਹੋਰ ਕੋਈ ਮੂਵੀ ਹੋएगी ਉਹਦੇ ਲਈ ਕੰਮ ਕਰਨ ਦੇ ਲਈ ਉਸ ਨੂੰ بار بار ਇਹ ਬੰਦੇ ਕੁਝ ਇਹ ਕਹਿ ਕੇ ਚੁੱਪ ਕਰਾ ਦਿੰਦੇ ਸੀ ਕਿ ਸਾਡੇ ਨਾਲ ਉਹਦਾ ਇੱਕ बॉन्ड ਹੈ ओनली शी कैन वर्क ਵਿਦ ਆਰ ਕੰਪਨੀ ਖੋਰ ਕਿਸੇ ਨਾਲ ਕੰਮ ਨਹੀਂ ਕਰ ਸਕਦੀ ਆ ਉਹ ਸੁਨੰਦਾ ਕਹਿੰਦੀ ਕਿ ਮੈਨੂੰ ਐਸੇ ਕਿਸੇ बॉन्ड ਦੇ ਬਾਰੇ ਕੋਈ ਨੋ ਲੈਜ ਨਹੀਂ ਹੈ ਜ਼ਰੂਰ ਸ਼ਿਕਾਇਤ ਦੇਣੀ ਚਾਹੀਦੀ ਹੈ ਕਿਉਂਕਿ ਇੱਥੇ ਚਲੋ ਠੀਕ ਹੈ ਮਹਿਲਾ ਦਾ ਸਵਾਲ ਹੈ ਮੈਂ ਖੜੀ ਆ ਮਹਿਲਾ ਦੀ ਸੇਫਟੀ ਸਿਕਿਉਰਿਟੀ ਦੇ ਲਈ ਬਟ ਆਲਸੋ ਕਿ ਅਸੀਂ ਇੱਕ ਇਨਸਾਫ ਲਈ ਵੀ ਖੜੇ ਆ ਏ ਨਹੀਂ ਆ ਕਿ ਅਗਰ ਇੱਕ ਲੜਕੀ ਦੀ ਤਾਂ ਸੁਣੀ ਗਈ ਹੈ ਜਾਂ ਕੋਈ ਲੜਕਾ ਵੀ ਜਿਹੜਾ ਐਕਸਪਲੋਇਟ ਹੋਇਆ ਇਸ ਤਰੀਕੇ ਦੇ ਨਾਲ ਉਹਨੂੰ ਅੱਗੇ ਆਉਣਾ ਚਾਹੀਦਾ ਸ਼ਿਕਾਇਤ ਦੇਣੀ ਚਾਹੀਦੀ ਹੈ। ਤਾਂ ਅਗਰ ਪਾਸਟਰ ਨੇ ਇਹ ਗੱਲ ਕਹੀ ਹੈ ਕਿ ਪਾਸਟਰ ਨੇ ਅਗਰ ਇਹ ਗੱਲ ਕਹੀ ਹੈ ਤੇ ਫਿਰ ਪਾਸਟਰ ਔਨ ਦਾ ਰਨ ਕਿਉਂ ਹੈ ਉਹ ਸਾਹਮਣੇ ਆਵੇ ਸਾਹਮਣੇ ਆ ਕੇ ਆਪਣੇ ਫੈਕਟ ਰੱਖੇ ਕਿਸ ਚੀਜ਼ ਦਾ ਡਰ ਹੈ ਉਸ ਨੂੰ। ਜਦੋਂ ਉਹਨੂੰ ਪਤਾ ਹੈ ਕਿ ਉਹ ਫਸ ਚੁੱਕਿਆ ਇਸ ਤਰੀਕੇ ਦੇ ਨਾਲ ਉਹ ਲੜਕੀ ਨੇ ਜੋ-ਜੋ ਵੀ ਆਪਣੇ ਪੁਲਿਸ ਨੂੰ ਬਿਆਨ ਦਿੱਤੇ ਨੇ ਔਰ ਉਹ ਜਗ੍ਹਾ-ਜਗ੍ਹਾ ਵੀ ਦਿਖਾਈ ਹੈ ਜਿੱਥੇ ਕਿ ਪਾਸਟਰ ਨੇ ਉਹਨੂੰ ਜਾਂ ਕੋਈ ਮੁਲੈਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ ਜਾਂ ਉਹਨੂੰ ਜੋ ਵੀ ਕੁਝ ਕਿਹਾ ਹੈ ਪੁਲਿਸ ਜਿਹੜੀਆਂ ਇਫੈਕਟ ਵੀ ਕਲੱਭ ਰਹੀ ਹੈ ਸਾਰੇ ਅਗਰ ਪਾਸਟਰ ਨੂੰ ਕੋਈ ਡਰ ਨਹੀਂ ਆਈ ਥਿੰਕ ਉਹਨੂੰ ਬਿਨਾਂ ਡਰ ਤੋਂ ਬਿਨਾਂ ਚੀਜ ਤੋਂ ਸਾਹਮਣੇ ਆਉਣਾ ਚਾਹੀਦਾ ਪੁਲਿਸ ਦੇ ਅੱਗੇ ਆਉਣਾ ਚਾਹੀਦਾ ਆਪਣੇ ਇਫੈਕਟ ਜਿਹੜੇ ਆਪਣਾ ਤਰਫ ਦੀ ਜੋ ਵੀ ਉਹਦੀ ਕਹਾਣੀ ਹੈ ਉਹਨੂੰ ਰੱਖਣੀ ਚਾਹੀਦੀ ਹੈ ਔਰ ਇਹ ਗੱਲ ਕਿਹੜੀ ਗਲਤ ਹੈਗੀ ਮੈਨੂੰ ਲੱਗਦਾ ਕਿ ਮੇਰਾ ਕੋਈ ਕਸੂਰ ਨਹੀਂ ਬਿਕੋਜ਼ ਪਾਸਟਰ ਹੈਜ਼ ਅ ਹਿਸਟਰੀ 200 200 ਆਈ ਥਿੰਕ 2008 ਦੇ ਵਿੱਚ ਵੀ ਉਹ ਸ਼ਾਡ ਮਰਡਰ ਕੇਸ ਦੇ ਅੰਦਰ ਜੇਲ੍ਹ ਚ ਗਏ ਸੀਗੇ ਲੇਕਿਨ ਜੇਲ੍ਹ ਤੋਂ ਛੁੱਟ ਗਏ ਕਿ ਸਰ ਮੇਰੇ ਅਗੇਂਸ ਕੁਝ ਨਹੀਂ ਸੀਗਾ ਉਸ ਤੋਂ ਬਾਅਦ ਉਹ ਰੇਪ ਕੇਸ ਦੇ ਅੰਦਰ ਵੀ ਗਏ ਨੇ ਜੇਲ੍ਹ ਦੇ ਅੰਦਰ ਉਸ ਤੋਂ ਬਾਅਦ ਇਹ ਕੇਸ ਵੀ ਹੈ ਇਹ ਤਾਂ ਨਹੀਂ ਹੋ ਸਕਦਾ ਕਿ ਤੁਹਾਡੀ ਬਿਲਡ ਅਪ ਹੁੰਦੀ ਜਾ ਰਹੀ ਹੈ ਹਿਸਟਰੀ ਇਨ ਦਿਸ ਕ੍ਰਿਮੀਨਲ ਐਕਟੀਵਿਟੀ ਅਫੇ ਤੁਸੀਂ ਕਹੋ ਕਿ ਮੇਰਾ ਕੋਈ ਕਸੂਰ ਹੀ ਨਹੀਂ ਸੀਗਾ ਅਗਰ ਨਹੀਂ ਹੈ ਕਸੂਰ ਮੰਨ ਲਿਆ ਕਿ ਨਹੀਂ ਹੈ ਸਾਹਮਣੇ ਆ ਕੇ ਉਸ ਨੂੰ ਦੱਸਿਆ ਜਾ ਕਿਹੜੀ ਔਰਤ ਸੈਲ ਦੇ ਅੰਦਰ ਔਰਤ ਸੈਲ ਦੇ ਅੰਦਰ ਜੋ ਵੀ ਲੜਕੀ ਆਂਦੀ ਹੈ ਜੋ ਵੀ ਤਕਲੀਫ ਹੈ ਹਰ ਇੱਕ ਉਹ ਅਟੈਂਡ ਕੀਤਾ ਜਾਂਦਾ ਹਰ ਇੱਕ ਦਿਨ ਕਵਰੀ ਕਵਾਈ ਜਾਂਦੀ ਹੈ ਔਰ ਉਸ ਦੇ ਅਕੋਰਡਿੰਗ ਕੇਸ ਦੇ ਅਕੋਰਡਿੰਗ ਮੈਰਿਟ ਦੇ ਅਕੋਰਡਿੰਗ ਉਸੇ ਐਕਟ ਕੀਤਾ ਜਾਂਦਾ ਹੈ